ਸਾਡੇ ਅੱਜ ਦੇ ਮੁੱਖ ਮਹਿਮਾਨ ਸਪੈਸ਼ਲ ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ, ਜਾਣੇ ਮਾਣੇ ਆਏ ਵਿਅਕਤੀ, ਬਲਾਕ ਪ੍ਰਧਾਨ, ਕੌਂਸਲਰਸ, ਜਾਣੇ ਮਾਣੇ ਸ਼ਹਿਰੀ, ਮੈਂ ਸਾਰਿਆਂ ਦਾ ਇੱਥੇ ਆਉਣ ਤੇ ਹਾਰਦਿਕ ਸਵਾਗਤ ਕਰਦਾ। ਲੋਗੋ ਤੁਸੀਂ ਪੜ੍ਹ ਹੀ ਲਿਆ, ਸੰਪਰਕ। ਸੰਪਰਕ ਕਿਸ ਦਾ ਹੈ? ਪਿੰਡ ਦੇ ਵਿੱਚੋਂ ਲੰਘ ਜਾਣਾ ਤੇ ਸਾਡੀਆਂ ਮਾਵਾਂ ਸਾਨੂੰ ਅੰਦਰ ਲੁਕਾ ਲੈਂਦੀਆਂ ਹੁੰਦੀਆਂ ਸੀ ਕਿ ਪੁਲਿਸ ਆ ਗਈ ਹੈ। ਇੰਨਾ ਡਰ ਪੁਲਿਸ ਦਾ। ਅੱਜ ਸਮੇਂ ਦੀ ਲੋੜ ਹੈ ਕਿ ਪੁਲਿਸ ਨਾਲ ਸਾਡਾ ਤਾਲਮੇਲ ਹੋਣਾ ਚਾਹੀਦਾ ਹੈ, ਪੁਲਿਸ ਦੇ ਨਾਲ ਸਾਡੇ ਸਾਂਝ ਹੋਣੀ ਚਾਹੀਦੀ ਹੈ। ਸੋ ਸਮੇਂ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ, ਕਿਉਂਕਿ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਊਣਤਾਈਆਂ ਆ ਗਈਆਂ, ਉਹਨੂੰ ਦੂਰ ਕਰਨ ਵਾਸਤੇ ਪਬਲਿਕ ਦੇ ਸਹਿਯੋਗ ਦੀ ਬਹੁਤ ਵੱਡੀ।
ਮੇਰਾ ਖਿਆਲ ਹੈ ਵੀ ਮਨਾ ਨਹੀਂ ਕਰ ਸਕਦਾ, ਇਨਕਾਰ ਨਹੀਂ ਕਰ ਸਕਦਾ ਕਿ ਕਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਬਣ ਗਏ। ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਸਾਰਿਆਂ ਨੇ ਇੱਕ ਯੋਗ ਸਰਕਾਰ ਦੇ ਰੂਪ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਆਪਣੇ ਸੀਐਮ ਦੇ ਰੂਪ ਵਿੱਚ ਚੁਣਿਆ।
ਮੈਡਮ ਸ਼ਸ਼ੀ ਪ੍ਰਭਾ ਦਿਵੇਦੀ ਜੀ, ਸਾਡੇ ਸਪੈਸ਼ਲ ਡੀਜੀਪੀ, ਔਰ ਉਹਨਾਂ ਨਾਲ ਬੈਠੇ ਸਾਡੇ ਏਡੀਸੀਪੀ ਦੋਨੋਂ ਵਿਸ਼ਾਲ ਜੀ ਜੀ ਤੇ ਹਰਕਮਲ, ਤੇ ਸਾਰੇ ਹੀ ਜਿਹੜੇ ਬਹੁਤ ਹੀ ਪਤਵੰਤੇ ਸੱਜਣ, ਔਰ ਮੈਂ ਸਾਰੇ ਚਿਹਰੇ ਤਕਰੀਬਨ ਜਾਣੇ ਪਛਾਣੇ ਹੈ, ਕਿਉਂਕਿ ਆਪਾਂ ਸਾਰੇ ਹੀ ਮੋਢੇ ਨਾਲ ਮੋਢਾ ਲਾ ਕੇ ਇਸ ਕੰਮ ਦੇ ਵਿੱਚ ਲੱਗੇ ਹੋਏ ਆ। ਔਰ ਸਪੈਸ਼ਲੀ ਗੁਰੂ ਨਗਰੀ ਦੇ ਵਿੱਚ ਹੋਰ ਵੀ ਸਾਡਾ ਫਰਜ਼ ਬਣ ਜਾਂਦਾ ਕਿ ਅਸੀਂ ਪੂਰੇ ਤਨ ਮਨ ਨਾਲ ਇਸ ਕੋਈ ਵੀ ਜਿਹੜੀ ਪ੍ਰੋਬਲਮ ਹੈ ਔਰ ਸਾਡੇ ਸਮਾਜ ਨੂੰ ਬਿਹਤਰ ਬਣਾਉਣ ਵਾਸਤੇ ਜਿਹੜੇ ਵੀ ਕਦਮ ਨੇ, ਉਹ ਅਸੀਂ ਪੱਟੀਏ। ਔਰ ਉਹਦੇ 'ਚ ਪ੍ਰਮਾਤਮਾ ਦੀ ਮਿਹਰ ਨਾਲ, ਤੁਹਾਡੇ ਸਹਿਯੋਗ ਨਾਲ ਬੜਾ ਅੱਛਾ ਚੱਲ ਰਿਹਾ। ਆਪਾਂ ਜੇ ਰਿਕਵਰੀ ਦੇਖੀਏ, ਤੁਹਾਨੂੰ ਪਹਿਲਾਂ ਵੀ ਮਨਪ੍ਰੀਤ ਨੇ ਦੱਸਿਆ, ਉਹ ਸਾਰਾ ਮੈਂ ਉਹਦਾ ਕ੍ਰੈਡਿਟ ਜਿਹੜਾ ਪਬਲਿਕ ਨੂੰ ਦਿੰਦਾ, ਕਿਉਂਕਿ ਤੁਹਾਡੇ ਹੀ ਸਾਰਿਆਂ ਦੀ ਇਨਫੋਰਮੇਸ਼ਨ ਤੇ ਸਪੋਰਟ ਨਾਲ ਹੀ ਉਹ ਕੰਮ ਚੱਲ ਰਿਹਾ। ਇੱਕ ਗੱਲ ਬੜੀ ਇੰਪੋਰਟੈਂਟ ਹੈ ਕਿ ਗੁਆਂਢੀ ਮੁਲਕ ਤੋਂ ਡਰੋਨ ਰਾਹੀਂ ਜਿਹੜੀਆਂ ਚੀਜ਼ਾਂ ਆ ਰਹੀਆਂ ਟੈਕਨੋਲੋਜੀ 'ਚ, ਉਹ ਇੱਕ ਵੱਡਾ ਚੈਲੰਜ ਹੈ, ਔਰ ਇਨਫਲਕਸ ਜਿਹੜਾ ਡਰੱਗਸ ਦਾ ਉੱਥੋਂ ਹੀ ਜ਼ਿਆਦਾ ਆ ਰਿਹਾ।
ਉਹਦੇ 'ਚ ਮੈਂ ਮੇਨ ਜਿਹੜੀ ਆਪਣੀ ਜਿਹੜਾ ਕੰਮ ਹੈ ਕਰਨ ਵਾਲਾ, ਉਹ ਜਿਵੇਂ ਘਰ ਤੋਂ ਗੱਲ ਦੀ ਗੱਲ ਸ਼ੁਰੂ ਕੀਤੀ ਕਿ ਘਰੋਂ ਹੀ ਸ਼ੁਰੂ ਹੁੰਦਾ ਹੈ, ਮੈਂ ਉਹਨਾਂ ਸੌ ਪਰਸੈਂਟ ਸਹਿਮਤ ਹਾਂ। ਹੁਣ ਤੁਸੀਂ ਦੇਖੋ, ਅੰਡਰ ਏਜ ਡਰਾਈਵਿੰਗ ਵੀ ਹੈ। ਸਾਰੇ ਕਹਿੰਦੇ ਜੀ ਇਹ ਬੱਚੇ ਗੱਡੀਆਂ ਲਈ ਫਿਰਦੇ ਆ, ਸਕੂਟਰ ਲਈ ਫਿਰਦੇ, ਉਹ ਚੱਲਦੇ ਕਿੱਥੋਂ? ਘਰੋਂ। ਲੈ ਕੇ ਕੌਣ ਦਿੰਦਾ? ਮਾਂ ਮਾਂ ਬਾਪ। ਸੋ ਥੋੜ੍ਹਾ ਜਿਹਾ ਆਪਾਂ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਦੇਖੋ, ਜੇ ਆਪਾਂ ਆਪਣੇ ਘਰੋਂ ਡਿਸਪਲਿਨ ਸ਼ੁਰੂ ਕਰਾਂਗੇ, ਹੁਣ ਹੈਡ ਆਫ the family ਹੈ, ਫਾਦਰ ਦੀ ਰਿਸਪੈਕਟ ਹੈ ਕਿਉਂਕਿ ਉਹ ਪਰਿਵਾਰ ਦਾ ਮੁਖੀ ਨੇ। ਇਸ ਤਰ੍ਹਾਂ ਹੀ ਸਮਾਜ ਦੇ ਵਿੱਚ ਦਰਜਾ ਬਰ ਦਰਜਾ ਲੋਕਾਂ ਨੂੰ ਸਟੇਟਸ ਦਿੱਤਾ ਗਿਆ, ਉਹਨਾਂ ਦਾ ਰੋਲ ਨੇ। ਜ਼ਰੂਰੀ ਨਹੀਂ ਕੋਈ ਨੌਕਰੀ ਨਾਲ ਹੀ ਸਟੇਟਸ ਤੇ ਰੋਲ ਹੈ, ਇਹ ਸਾਰੇ ਪ੍ਰਸਕ੍ਰਾਈਬਡ ਹੈ। ਜੇ ਕੋਈ ਟੀਚਰ ਹੈ, ਉਹਦਾ ਕੀ ਸਟੇਟਸ ਹੈ ਤੇ ਉਹਦਾ ਰੋਲ ਕੀ ਹੈ। ਆਪਣੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਦਾ ਸਟੇਟਸ ਹੈ, ਨਾਲ ਰੋਲ ਵੀ ਪ੍ਰਸਕ੍ਰਾਈਬਡ ਹੈ। ਪਰ ਸਾਡੀ ਮੇਨ ਪ੍ਰੋਬਲਮ ਇਹ ਆ ਰਹੀ ਹੈ ਕਿ ਆਪਾਂ ਸਾਰੇ ਸਟੇਟਸ ਤਾਂ ਚਾਹੁੰਦੇ ਆ ਤੇ ਰੋਲ ਵੇਲੇ ਜਾਂ ਜਿਹੜੇ ਸਾਡੇ ਸੰਵਿਧਾਨ ਦੇ ਵਿੱਚ ਜਿਹੜੇ ਰਾਈਟਸ ਨੇ, ਉਹਦੇ ਬਾਰੇ ਸਾਰੇ ਕੌਨਸ਼ੀਅਸ ਨੇ, ਬੜੀ ਅੱਛੀ ਗੱਲ ਹੋਣਾ ਵੀ ਚਾਹੀਦਾ, ਪਰ ਨਾਲ ਡਿਊਟੀਆਂ ਵੀ ਲਿਖੀਆਂ, ਉਹ ਤਾਂ ਨਹੀਂ ਕਦੇ ਕਿਸੇ ਨੇ ਕਿਹਾ। ਕਦੇ ਆਪਾਂ ਨੂੰ ਕੋਈ ਬੰਦਾ ਮਿਲਿਆ ਜਿਹੜਾ ਕਹੇ ਮੇਰੀ ਜੀ ਫੰਡਾਮੈਂਟਲ ਡਿਊਟੀ ਸੀ, ਉਹਦੇ 'ਚ ਕੁਤਾਹੀ ਹੋ ਗਈ? ਸੋ ਇਹ ਬੜਾ ਇੰਪੋਰਟੈਂਟ ਕੰਮ ਹੈ। ਆਪਾਂ ਇਹ ਨਾ ਸੋਚੀਏ ਯਾਰ ਮੈਂ ਇਕੱਲਾ ਕੀ ਕਰੂੰਗਾ, ਬੂੰਦ ਬੂੰਦ ਨਾਲ ਸਾਗਰ ਭਰਦਾ, ਵਧੀਆ ਹੋਊਗਾ। ਔਰ ਪਰਮ ਪਿਤਾ ਪਰਮਾਤਮਾ ਦੇ ਅੱਗੇ ਆਪਾਂ ਅਰਦਾਸ ਵੀ ਕਰੀਏ, ਅੱਜ ਇੱਥੇ ਇਕੱਠੇ ਹੋਏ ਆ, ਜਨ ਕੀ ਅਰਦਾਸ ਹੈ ਸਾਰੇ। ਜਦੋਂ ਆਪਾਂ ਇੱਕ ਮਨ ਨਾਲ ਪਰਮਾਤਮਾ ਨੂੰ ਕਹਿੰਦੇ ਆ, ਵਾਕਈ ਲੋੜ ਹੈ, ਸਾਡੀ ਆਉਣ ਵਾਲੀ ਨਸਲ ਨੂੰ ਆਪਾਂ ਬਚਾਉਣਾ ਹੈ, ਸਮਾਜ ਨੂੰ ਬਚਾਉਣਾ ਹੈ। ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿਵੇਂ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ, ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ, ਉਹਦੇ ਤੇ ਪੂਰਾ ਪਹਿਰਾ ਆਪਾਂ ਸਾਰੇ ਇਕੱਠੇ ਹੋ ਕੇ ਦੇ ਰਹੇ ਹਾਂ ਤਾਂ ਕਿ ਅਸੀਂ ਆਪਣੇ ਸਮਾਜ ਨੂੰ, ਆਪਣੇ ਪੰਜਾਬ ਨੂੰ, ਜਿਵੇਂ ਭਾਈ ਸਾਹਿਬ ਨੇ ਕਿਹਾ ਕਿ ਜਿਹੜੀ ਇਸ ਮਾੜੇ ਇੰਪ੍ਰੈਸ਼ਨ ਤੋਂ ਬਚਾਈਏ, ਕਿਉਂਕਿ ਇਹਨਾਂ ਦੀ ਗੱਲ ਠੀਕ ਹੈ, ਵਰਲਡ ਓਵਰ ਮੋਸਟ ਜਿਹੜੇ ਡਿਵੈਲਪਡ ਕੰਟਰੀ ਉਹਨਾਂ 'ਚ ਵੀ ਬਥੇਰੀ ਡਰੱਗ ਹੈ, ਯੂ ਐਸ ਬਹੁਤ ਹੈ, ਬਟ ਅਸੀਂ ਫਿਰ ਵੀ ਆਪਾਂ ਆਰਾਮ ਨਹੀਂ ਕਰਨਾ, ਆਪਾਂ ਮਿਹਨਤ ਨਾਲ ਇਹਨੂੰ ਕਾਬੂ ਪਾਉਣਾ। ਔਰ ਪੁਲਿਸ ਦਾ ਜਿਹੜਾ ਨਿਜ਼ਾਮ ਹੈ, ਉਹ ਸਾਰਾ ਤੁਹਾਡੇ ਨਾਲ ਹੈ। ਮੇਨ ਗੱਲ ਕੀ ਹੁੰਦੀ ਹੈ ਕਿ ਪਬਲਿਕ ਹੀ ਪੁਲਿਸ ਦੇ ਕੰਨ ਤੇ ਅੱਖਾਂ ਹੈ, ਇਕੱਲੇ ਕੋਈ ਕੋਈ ਕੁਝ ਨਹੀਂ ਕਰ ਸਕਦਾ। ਜਿੰਨਾ ਆਪਾਂ ਬੈਟਰ ਕੰਟਰੀਬਿਊਟ ਕਰਾਂਗੇ, ਸਾਨੂੰ ਤੁਸੀਂ ਸਪੋਰਟ ਦਿਓਗੇ, ਉਨਾ ਹੀ ਬਿਹਤਰ ਰਿਜ਼ਲਟ ਆਉਣ। ਸੋ ਮੈਂ ਤੁਹਾਡਾ ਸਾਰਿਆਂ ਦਾ, ਅੱਜ ਸੋਮਵਾਰ ਦਾ ਦਿਨ ਹੈ, ਤੁਸੀਂ ਬਹੁਤ ਕੀਮਤੀ ਟਾਈਮ ਕੱਢਿਆ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਸਪੈਸ਼ਲੀ ਮੈਮ ਦਾ ਵੀ ਕਿ ਉਹਨਾਂ ਨੇ ਵੀ ਚੰਡੀਗੜ੍ਹੋਂ ਆ ਕੇ ਆਪਾਂ ਨੂੰ ਇੱਥੇ ਇੰਨੇ ਕੀਮਤੀ ਟਾਈਮ 'ਚੋਂ ਆਪਣੇ ਐਕਸਪੀਰੀਅੰਸ 'ਚੋਂ ਗੱਲਾਂ ਸ਼ੇਅਰ ਕੀਤੀਆਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।